¡Vale, mariachi!
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਸਾਊਥ ਸਿਟੀ ਵਿੱਚ ਸਭ ਤੋਂ ਲੁਧਿਆਣੇ ਦੀ ਮਹਿੰਗੀ ਜਗ੍ਹਾ। ਚਲੋ ਚੱਲਦੇ ਹਾਂ। ਇਹ ਜਿਹੜਾ ਰਸਤਾ ਜਾਂਦਾ ਆ, ਇਹ ਜਾਂਦਾ ਆ ਲੁਧਿਆਣਾ ਚੌੜਾ ਬਾਜ਼ਾਰ। ਉੱਥੋਂ ਜਾਵਾਂਗੇ। ਇਹ ਸ਼ੁਰੂ ਹੀ ਕੀਤਾ ਟ੍ਰੈਫਿਕ, ਤੇ ਟ੍ਰੈਫਿਕ ਇੱਥੇ ਜਾਮ ਬਹੁਤ ਲੱਗਦਾ ਆ।
ਹੁਣ ਆਪਾਂ ਨੇ ਟ੍ਰੈਫਿਕ ਨਹੀਂ ਮੁੱਕ ਸਕਦਾ। ਲੁਧਿਆਣਾ ਵੀ ਹੁਣ ਦਿੱਲੀ ਬਣਦਾ ਜਾ ਰਿਹਾ। ਇੱਧਰੋਂ ਨਹੀਂ ਜਾ ਹੋਣਾ, ਘੰਟਾ ਡੇਢ ਪਾਰ ਆ। ਫਿਰ ਚੱਲਦੇ ਹਾਂ ਹੁਣ ਆਪਾਂ ਕਾਲਜ ਰੋਡ ਵੱਲ ਵੀ।
ਦੋ ਸਾਂਢ ਆਪਸ ਵਿੱਚ ਭਿੜਦੇ ਹੋਏ, ਇਹਨਾਂ ਨੇ ਪਿੱਛੇ ਜੇ ਬੜਾ ਨੁਕਸਾਨ ਕੀਤਾ ਆ। ਚਲੋ ਖੈਰ, ਇਸ ਪਾਸੇ ਸਰਕਾਰਾਂ ਨੇ ਤਾਂ ਧਿਆਨ ਦੇਣਾ ਨਹੀਂ, ਆਪਣਾ ਧਿਆਨ ਆਪ ਹੀ ਰੱਖੋ। ਰਾਸਤੇ 'ਚ ਜਾਨਵਰ ਵਗੈਰਾ ਆਉਂਦੇ ਨੇ ਆ, ਉਹਨਾਂ ਤੋਂ ਬਸ ਬਚ ਕੇ ਰਹੋ। ਪਿੰਡ ਵੱਲ ਨੂੰ ਜਾਲੀ ਕਲਾਂ। ਇਸ ਟਾਈਮ ਹੈਗੇ ਆ ਜਾਂ ਪੁੱਲ ਆਊਗਾ ਨਹਿਰ ਵਾਲਾ, ਉਹ ਕ੍ਰੋਸ ਕਰਕੇ ਉਸ ਤੋਂ ਬਾਅਦ ਕਾਫੀ ਪਿੰਡਾਂ ਕਾਫੀ ਪਿੰਡ ਸ਼ਹਿਰ ਦੇ ਵਿੱਚ ਹੀ ਆ ਚੁੱਕੇ ਨੇ। ਹੁਣ ਉਹ ਪਿੰਡ ਰਹੇ ਨਹੀਂ ਜਿੱਦਾਂ ਪਹਿਲਾਂ ਹੁੰਦੇ ਸੀ। ਹੌਲੀ ਹੌਲੀ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ। ਇਹ ਰੋਂਗ ਸਾਈਡ ਹੀ ਕੱਟੀ ਜਾਂਦੇ ਹਨਾ ਹੈਂ। ਹਾਂ, ਉਧਰ ਇੰਨੀ ਜਗ੍ਹਾ ਪਈ ਆ, ਉਧਰ ਬੰਦ ਆ ਰਸਤਾ, ਇਹ ਵੀ ਗਲਤ ਹੈ। ਹਾਂ, ਅੱਛਾ। ਲੋ ਜੀ, ਇੱਥੇ ਸ਼ੁਰੂ ਹੋ ਜਾਂਦੀ ਇੱਥੋਂ ਦੀ ਮਾਰਕੀਟ। ਇਹ ਮਾਰਕੀਟ ਹੈ ਸਨ ਵਿਊ ਦੇ ਕੋਲੇ ਪੈ ਜਾਂਦੀ ਹੈ। ਇੱਧਰ ਵੀ ਤੇ ਇੱਧਰ ਵੀ ਸਾਰੀ ਮਾਰਕੀਟ ਪੈ ਜਾਂਦੀ ਹੈ ਟੋਟਲੀ। ਬਹੁਤ ਵੱਡੀ ਮਾਰਕੀਟ ਹੈ ਇਹ, ਮਹਿੰਗੀ ਵੀ ਆ। ਤੇ ਉਹ ਅੱਗੇ ਸਾਹਮਣੇ ਸਨ ਵਿਊ ਆ।
ਚੈੱਕ ਕਰੋ। ਤੇ ਹੁਣ ਇੱਥੋਂ ਨਿਕਲ ਕੇ ਆਪਾਂ ਪਿੰਡ ਦੇ ਵਿੱਚ ਨਿਕਲ ਗਏ। ਹੁਣ ਇੱਥੇ ਮਾਰਕੀਟ ਦੇ ਵਿੱਚੋਂ ਹੀ ਨਿਕਲ ਕੇ ਆਪਾਂ ਮੁੜ ਚੱਲੇ ਆ। ਇਹ ਸਾਰੇ ਪਿੰਡਾਂ ਵਿੱਚੋਂ ਹੀ ਜ਼ਮੀਨਾਂ ਕੱਟ ਕੇ ਬਣਾਈ ਗਈ ਆ। ਇਹ ਆਪਾਂ ਹੁਣ ਵਿੱਚੋਂ ਵਿੱਚ ਨਿਕਲ ਜਾਂਗੇ ਫਿਰੋਜ਼ਪੁਰ ਰੋਡ ਵੱਲ। ਇਹ ਹੁਣ ਅਯਾਲੀ ਖੁਰਦ ਆ ਜਾਂ ਅਯਾਲੀ ਕਲਾਂ? ਮੇਰੇ ਹਿਸਾਬ ਨਾਲ ਇਹ ਅਯਾਲੀ ਕਲਾਂ ਹੀ ਆ। ਹਾਂ, ਅਯਾਲੀ ਕਲਾਂ ਹੀ ਆ ਇਹ। ਅਯਾਲੀ ਕਲਾਂ ਪਿੰਡ ਪੈ ਗਿਆ, ਪਰ ਇਹ ਮਸ਼ਹੂਰ ਹੀ ਇਸ ਟਾਈਮ, ਪਹਿਲਾਂ ਇਹ ਪਿੰਡ ਵਜੋਂ ਮਸ਼ਹੂਰ ਸੀ, ਪਰ ਹੁਣ ਇਹ ਸਨ ਵਿਊ ਮਾਰਕੀਟ ਵੱਲੋਂ ਮਸ਼ਹੂਰ ਆ। ਕਿੱਡੇ ਕਿੱਡੇ ਬੋਹੜ, ਕਿੱਡੇ ਕਿੱਡੇ ਦਰਖਤ ਪੱਟ ਕੇ ਇੱਥੇ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ। ਆ ਦੇਖੋ ਕਿੱਡਾ ਤਕੜਾ ਬੋਹੜ ਆ, ਇਹਨੂੰ ਪਿੰਡਾਂ 'ਚ ਬਾਬਾ ਬੋਹੜ ਕਹਿੰਦੇ ਆ। ਆ ਦੇਖੋ ਕਿੱਡਾ ਤਕੜਾ ਬੋਹੜ ਆ। ਇਹਨਾਂ ਦੀ ਉਮਰ ਬਹੁਤ ਵੱਡੀ ਹੁੰਦੀ ਆ। ਇਹਦੇ ਨਾਲ ਹੀ ਪੀਂਘਾਂ ਝੂਟਦੇ ਹੁੰਦੇ ਸੀ ਲੋਕੀ ਅੱਗੇ। ਤਾਂ ਹੀ ਸਹਿਜ।
ਲੁਧਿਆਣੇ ਵਾਲਿਆਂ ਨੂੰ ਇਹ ਤਾਂ ਪਤਾ ਹੀ ਹੋਣਾ ਕਿ ਆ ਪੁਲ ਕਿਹੜਾ ਆ। ਪੁਲ ਦੇ ਥੱਲੋਂ ਨਿਕਲ ਕੇ ਆਪਾਂ ਚੜ ਜਾਂਗੇ ਪੱਖੋਵਾਲ ਰੋਡ ਵੱਲ। ਇਹਨੂੰ ਲੋਧੀ ਕਲੱਬ ਵਾਲੀ ਰੋਡ ਕਹਿੰਦੇ ਆ। ਆਹ ਜਿਹੜੀ ਰੋਡ ਪੈ ਜਾਂਦੀ ਹੈ ਸਿੱਧੀ, ਇਹ ਲੋਧੀ ਕਲੱਬ ਨੂੰ ਰੋਡ ਪੈ ਜਾਂਦੀ ਹੈ, ਲੋਧੀ ਕਲੱਬ ਵਾਲੀ। ਇੱਥੇ ਵੀ ਕਿਸੇ ਟਾਈਮ ਨਾ ਆ ਕੇ, ਹੁਣ ਹੁਣ ਤਾਂ ਪਤਾ ਨਹੀਂ ਮੈਨੂੰ, ਕਿਸੇ ਟਾਈਮ ਆ ਕੇ ਇੱਥੇ ਕ੍ਰਿਕਟਰ ਕ੍ਰਿਕਟਰ ਰੁਕਦੇ ਹੁੰਦੇ ਸੀ। ਆਪਾਂ ਜਾਣਾ ਸਿੱਧਾ। ਪਿੰਡ ਪੈਂਦਾ ਸੀਗਾ, ਹੁਣ ਫੁੱਲਾਂਵਾਲ ਪਿੰਡ ਦੇ ਵਿੱਚੋਂ ਸੜਕ ਕੱਢਤੀ ਆ ਤੇ ਫੁੱਲਾਂਵਾਲ ਪਿੰਡ ਪੈ ਗਿਆ ਸੱਜੇ ਵਾਲੇ ਪਾਸੇ। ਇਹ ਹੈ ਆ ਤੁਹਾਨੂੰ ਨਾ ਨਵਾਂ ਪੁਲ ਦਿਖਾਉਂਦੇ ਆ ਜਿਹੜਾ ਧਾਂਦਰੇ ਵੱਲ ਬਣਦਾ ਪਿਆ ਸੀਗਾ, ਚੌੜੀ ਸੜਕ ਵੱਲ, ਤੇ ਹੁਣ ਉਹ ਚਾਲੂ ਹੋ ਚੁੱਕਾ ਆ। ਅੱਜ ਆਪਾਂ ਉਸ ਸਾਈਡ ਵੱਲੋਂ ਜਾਵਾਂਗੇ। ਉਹ ਨਿਕਲੂਗਾ ਸਿੱਧਾ ਜਾ ਕੇ ਮਲੇਰਕੋਟਲਾ ਰੋਡ ਦੇ ਉੱਤੇ।
ਦੋਸਤੋ, ਲੋਕੀ ਵੀ ਨਾ ਬੜੇ ਅਜੀਬ ਨੇ। ਰੋਡ ਦੇ ਉੱਤੇ ਨਾ ਚੰਗਾ ਭਲਾ ਬੰਦਾ ਮਿਲਿਆ ਮੈਨੂੰ, ਕਹਿੰਦਾ ਸੌ ਰੁਪਇਆ ਦੇ ਦਿਓ ਵੀ ਮੈਂ ਪੈਸੇ ਤੇ ਫੋਨ ਘਰੇ ਭੁੱਲ ਆਇਆ ਤੇ ਵੀ ਮੈਂ ਬੱਸ ਫੜਨੀ ਆ। ਦੇਖਣ ਨੂੰ ਚੰਗਾ ਭਲਾ ਲੱਗਦਾ ਸੀ। ਕਹਿੰਦਾ ਮੇਰਾ ਨੰਬਰ ਲੈ ਲਓ, ਮੈਂ ਤੁਹਾਨੂੰ ਪੈਸੇ ਦੇ ਦੂੰਗਾ। ਪਰ ਮੈਂ ਥੋੜ੍ਹਾ ਜਿਹਾ, ਚੱਲ ਮੈਂ ਉਹਦੀ ਹੈਲਪ ਕੀਤੀ। ਬਾਅਦ ਵਿੱਚ ਉਹੀ ਬੰਦਾ ਨਾ ਕਿਸੇ ਹੋਰ ਨੂੰ ਰੋਕ ਕੇ ਪੈਸੇ ਮੰਗ ਰਿਹਾ ਸੀ। ਫਿਰ ਮੈਂ ਮੈਨੂੰ ਬੜਾ ਅਜੀਬ ਲੱਗਿਆ। ਮੈਂ ਜਾ ਕੇ ਨਾ ਉਹਨੂੰ ਪੁੱਛਿਆ ਤੇ ਉਹ ਡਰ ਕੇ ਉਹਨੇ ਮੂੰਹ ਘੁਮਾ ਲਿਆ, ਮਤਲਬ ਭੱਜਣ ਦੀ ਕੋਸ਼ਿਸ਼ ਕੀਤੀ। ਤੇ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੈਨੂੰ ਕਿੰਨੇ ਪੈਸੇ ਦੀ ਲੋੜ ਆ? ਤੂੰ ਜਾਣਾ ਤਾਂ ਇੱਧਰ ਸੀ ਮਲੇਰਕੋਟਲੇ ਵੱਲ ਜਾਂ ਕਿਤੇ ਹੋਰ, ਕਿੰਨਾ ਕਿਰਾਇਆ ਲੱਗਦਾ ਉੱਥੇ? ਹਜ਼ਾਰ ਰੁਪਏ ਕਿਰਾਇਆ ਲੱਗਦਾ? ਕਹਿੰਦਾ ਨਹੀਂ ਭਾਜੀ ਨਹੀਂ। ਫਿਰ ਬਾਅਦ ਚ ਪਤਾ ਲੱਗਿਆ ਜੀ ਬੰਦਾ ਨਸ਼ੇੜੀ ਸੀ, ਨਸ਼ੇ ਕਰਦਾ ਸੀ। ਫਿਰ ਮੈਂ ਉਹ ਤੋਂ ਸੌ ਰੁਪਏ ਆਪਣਾ ਵਾਪਸ ਲੈ ਲਿਆ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਰਾਸਤੇ 'ਚ ਕੋਈ ਇੱਦਾਂ ਦਾ ਕੋਈ ਮਿਲੇ ਨਾ, ਪਹਿਲੀ ਗੱਲ ਤਾਂ ਇੱਕ ਚੀਜ਼ ਤਾਂ ਉਹਦੇ ਕੋਲ ਜ਼ਰੂਰ ਹੋਊਗੀ, ਜਾਂ ਫੋਨ ਹੋਊਗਾ ਜਾਂ ਪਰਸ ਹੋਊਗਾ ਜਾਂ ਦੋਨੇ ਹੋਣਗੇ। ਜੇ ਦੋਨੇ ਨਹੀਂ ਹੈਗੇ ਤਾਂ ਫਿਰ ਕਿਤੇ ਨਾ ਕਿਤੇ ਦਿੱਕਤ ਆ, ਜਾਂ ਨਸ਼ੇੜੀ ਹੋਊਗਾ ਜਾਂ ਜੁਆਰੀ ਹੋਊਗਾ। ਵੈਸੇ ਤਾਂ ਜ਼ਿਆਦਾਤਰ ਨਸ਼ੇੜੀ ਹੁੰਦੇ ਆ। ਫਿਰ ਸਮਝ ਨਹੀਂ ਆਉਂਦੀ ਵੀ ਪਤਾ ਕਿੱਦਾਂ ਲਗਾਇਆ ਜਾਵੇ ਯਾਰ ਵੀ ਕਿਸੇ ਦੀ ਜੇ ਹੈਲਪ ਬਾਈ ਚਾਂਸ ਇਹਨਾਂ ਬੰਦਿਆਂ ਕਰਕੇ ਨਾ, ਜਿਹੜੇ ਸਹੀ ਬੰਦੇ ਵੀ ਹੁੰਦੇ ਆ ਨਾ, ਉਹ ਵੀ ਨਿਗਾਹ ਚੋਂ ਨਿਕਲ ਜਾਂਦੇ ਆ। ਬੰਦਾ ਫਿਰ ਰੋਕਦਾ ਹੀ ਨਹੀਂ ਨਾ ਬਾਈਕ ਨਾ ਗੱਡੀ, ਉਹ ਰਾਸਤੇ 'ਚ ਜੇ ਗਲਤ ਬੰਦੇ ਮਿਲ ਜਾਣ। ਚਲੋ ਖੈਰ, ਇਹ ਸਫ਼ਰ ਦੇ ਵਿੱਚ ਹੀ ਪਤਾ ਚੱਲਦਾ ਆ ਦੁਨੀਆਦਾਰੀ ਕਿੱਥੇ ਆ, ਕਿੱਥੇ ਸਟੈਂਡ ਕਰਦੀ ਆ।
ਹੁਣ ਆਪਾਂ ਧਾਂਦਰੇ ਵੱਲ ਪਹੁੰਚ ਚੁੱਕੇ ਹਾਂ। ਸੱਜੇ ਵਾਲੇ ਪਾਸੇ ਸਿੱਧਾ ਜਾ ਕੇ ਧਾਂਦਰਾ ਪਿੰਡ ਪੈ ਜਾਂਦਾ। ਆਪਾਂ ਜਾਣਾ ਐਸ ਐਮ ਬਿਲਕੁਲ ਸਾਹਮਣੇ ਸਿੱਧਾ। ਖੱਬੇ ਵਾਲੇ ਪਾਸੇ ਤਾਂ ਦੁੱਗਰੀ ਪੈ ਜਾਣਾ ਸੀ, ਫਿਰ ਆਪਾਂ ਜਾਵਾਂਗੇ ਸਿੱਧਾ ਨਵੇਂ ਪੁੱਲ ਵੱਲ। ਦੇਖਦੇ ਆ ਕਿੱਥੇ ਜਾ ਕੇ ਉਤਰਦਾ ਉਹ। ਸਫ਼ਰ ਦੇ ਵਿੱਚ ਨਾ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ, ਜਿੱਦਾਂ ਮੈਨੂੰ ਮਿਲਿਆ ਸੀ ਜਿਹਨੇ ਮੇਰੇ ਤੋਂ ਸੌ ਰੁਪਇਆ ਮੰਗਿਆ, ਹੈਲਪ ਮੰਗੀ ਸੀ। ਹੋਰ ਵੀ ਬਥੇਰੇ ਹੋਣਗੇ, ਜੇ ਕੋਈ ਹੋਇਆ ਕਮੈਂਟ ਕਰਕੇ ਦੱਸਿਓ ਵੀ ਕਿਸੇ ਨਾਲ ਵੀ ਇਦਾਂ ਹੋਇਆ ਕਦੇ ਵੀ ਕਿਸੇ ਨੇ ਪੈਸੇ ਮੰਗੇ ਹੋਣ ਤੇ ਬਾਅਦ ਚੋਂ ਬੰਦਾ ਉਹ ਨਸ਼ੇੜੀ ਨਿਕਲਿਆ ਹੋਵੇ। ਇਦਾਂ ਦੇ ਨੂੰ ਕਦੇ ਪੈਸੇ ਦੇ ਦੇਣੇ ਨਹੀਂ ਚਾਹੀਦੇ। ਪਰ ਬਾਅਦ ਚ ਪ੍ਰੋਬਲਮ ਮਨ ਨੂੰ ਇਹ ਹੁੰਦਾ ਮੇਰਾ ਯਾਰ ਇਦਾਂ ਦੇ ਲੋਕਾਂ ਕਰਕੇ ਚੰਗੇ ਲੋਕ ਵੀ ਜੇ ਬਾਈ ਚਾਂਸ ਸੱਚੀ ਕਿਸੇ ਨੂੰ ਲੋੜ ਪਵੇ ਬੰਦਾ ਉਹ ਤੇ ਵੀ ਨਹੀਂ ਭਰੋਸਾ ਕਰਦਾ, ਸਿਰਫ ਇਦਾਂ ਦੇ ਲੋਕਾਂ ਕਰਕੇ। ਲੋ ਜੀ, ਆਪਾਂ ਹੁਣ ਚੱਲਦੇ ਹਾਂ ਨਵੇਂ ਪੁੱਲ ਵੱਲ। ਵੈਸੇ ਰੋਜ਼ ਸੋਚਦੇ ਹਾਂ ਵੀ ਅੱਜ ਟੂਰ ਕੋਈ ਨਵਾਂ ਬਣਾਈਏ, ਰੋਜ਼ ਵਲੋਗ ਬਣਾਈਏ, ਪਰ ਕੁਝ ਕੰਮਾਂ ਕਾਰਾਂ ਕਰਕੇ ਮਾੜਾ ਮੋਟਾ ਰਹਿ ਜਾਂਦਾ ਕੁਛ ਨਾ ਕੁਛ। ਪਰ ਹੁਣ ਕੋਸ਼ਿਸ਼ ਰਹੂਗੀ ਵੀ ਰੋਜ਼ ਕੁਛ ਨਾ ਕੁਛ ਵਲੋਗ ਬਣਾਈਏ। ਕੱਲ ਚੰਡੀਗੜ੍ਹ ਤੋਂ ਆਪਣਾ ਮਾਡਲ ਟਾਊਨ ਤੱਕ ਦਾ ਬਣਾਇਆ ਸੀ, ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਤੱਕ, ਤੇ ਅੱਜ ਗਿੱਲ ਰੋਡ ਤੋਂ ਹੈਬੋਵਾਲ, ਹੈਬੋਵਾਲ ਤੋਂ ਸਾਊਥ ਸਿਟੀ ਹੁੰਦੇ ਹੋਏ ਫਿਰੋਜ਼ਪੁਰ ਰੋਡ, ਫਿਰੋਜ਼ਪੁਰ ਰੋਡ ਤੋਂ ਪੱਖੋਵਾਲ ਰੋਡ ਹੁੰਦੇ ਹੋਏ ਹੁਣ ਦੁੱਗਰੀ, ਦੁੱਗਰੀ ਤੋਂ ਹੁਣ ਧਾਂਦਰੇ ਵਿੱਚ ਦੀ ਜਿਹੜਾ ਨਵਾਂ ਪੁੱਲ ਬਣਿਆ ਉੱਥੋਂ ਹੁੰਦੇ ਹੋਏ ਦੇਖਦੇ ਹਾਂ ਇਹ ਪੁੱਲ ਕਿੱਥੇ ਉਤਰਦਾ। ਫਿਰ ਉਸ ਤੋਂ ਬਾਅਦ ਕਰਾਂਗੇ ਅੱਜ ਦਾ ਵਲੋਗ ਸਮਾਪਤ। ਅੱਗੇ ਜਾ ਕੇ ਮਿਲਾਂਗੇ ਫਿਰ ਕੱਲ ਇੱਕ ਨਵੇਂ ਵਲੋਗ ਦੇ ਵਿੱਚ। ਪਲੀਜ਼ ਚੈਨਲ ਨੂੰ ਸਪੋਰਟ ਕਰੋ, ਜਿਹਦੇ ਕੋਲ ਵੀ ਨਵਿਆਂ ਕੋਲੇ ਵੀ ਇਹ ਵੀਡੀਓ ਪਹੁੰਚਦੀ ਆ ਤਾਂ ਉਹ ਪਲੀਜ਼ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਜੋ ਮੈਂ ਹੋਰ ਵੀ ਵਧੀਆ ਤਰੀਕੇ ਨਾਲ ਵੀਡੀਓ ਅਪਲੋਡ ਕਰਾਂ। ਹਜੇ ਥੋੜ੍ਹਾ ਜਿਹਾ ਕੱਚੇ ਪੈਰੀ ਆ, ਕਿਤੇ ਨਾ ਕਿਤੇ ਕੁਛ ਨਾ ਕੁਛ ਕੈਮਰਾ ਔਨ ਹੋਏ ਤੇ ਭੁੱਲ ਜਾਈਦਾ, ਕੁਛ ਯਾਦ ਆਉਂਦਾ ਬੋਲ ਦੇਈਦਾ, ਉਹ ਗਲਤੀਆਂ ਸੁਧਾਰਾਂਗੇ।
ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆ ਉਹ ਨਵਾਂ ਪੁਲ ਆ ਜਿਹੜਾ ਹੁਣੀ ਪਿੱਛੇ ਜੇ ਸ਼ੁਰੂ ਹੋਇਆ ਡੇਢ ਦੋ ਮਹੀਨੇ ਤੋਂ। ਅੱਜ ਮੈਂ ਪਹਿਲੀ ਵਾਰ ਇਸ ਪੁਲ ਤੋਂ ਆਇਆ। ਇਹ ਉਤਰ ਗਿਆ, ਮੈਨੂੰ ਲੱਗਦਾ ਜੀਐਨਈ ਵਾਲੀ ਰੋਡ ਤੇ ਉਤਰ ਗਿਆ, ਮਲੇਰਕੋਟਲੇ ਵਾਲੀ ਰੋਡ ਤੇ ਉੱਤੇ। ਵੈਸੇ ਵਧੀਆ ਕੀਤਾ ਆ। ਹੁਣ ਜਿਹੜੇ ਇੱਧਰ ਆਉਣਗੇ ਸਿੱਧਾ, ਜਿਹਨੇ ਦੁੱਗਰੀ ਜਾਣਾ ਇੱਥੋਂ ਹੀ ਮੁੜ ਜਾਣਗੇ, ਉੱਪਰ ਚੜ੍ਹ ਜਾਣਗੇ ਪੁਲ ਦੇ ਉੱਤੇ। ਤੇ ਉਧਰੋਂ ਜਿਹਨੇ ਦੁੱਗਰੀ ਤੋਂ ਮਲੇਰਕੋਟਲੇ ਜਾਣਾ ਤਾਂ ਫਿਰ ਆਹ ਪੁਲ ਬਿਲਕੁਲ ਓਕੇ ਆ, ਸਿੱਧਾ ਜੀਐਨਈ ਰੋਡ ਤੇ ਚੜ੍ਹਦਾ ਜਾ ਕੇ ਮਲੇਰਕੋਟਲਾ ਰੋਡ ਤੇ। ਲੁਧਿਆਣੇ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ ਤੇ ਜਿਹੜਾ ਵੀ ਕੋਈ ਵੀਡੀਓ ਦੇਖਦਾ ਉਹ ਦੱਸੇ ਵੀ ਹੋਰ ਕਿੱਥੇ ਜਾ ਕੇ ਵੀਡੀਓ ਬਣਾਈ ਜਾਵੇ ਜਾਂ ਵਲੋਗ ਬਣਾਇਆ ਜਾਵੇ। ਕੋਸ਼ਿਸ਼ ਰਹੂਗੀ ਰੋਜ਼ ਵਲੋਗ ਬਣਾਉਣ ਦੀ। ਲੁਧਿਆਣਾ ਨਹੀਂ, ਲੁਧਿਆਣਾ ਸਾਰਾ ਕਵਰ ਕਰਕੇ ਉਸ ਤੋਂ ਬਾਅਦ ਲੁਧਿਆਣੇ ਤੋਂ ਬਾਹਰ ਵੀ ਵੀਡੀਓ ਬਣਾਵਾਂਗੇ, ਵਲੋਗ ਬਣਾਵਾਂਗੇ ਜਾ ਕੇ। ਲੋ ਜੀ, ਇਹ ਮਲੇਰਕੋਟਲਾ ਰੋਡ ਤੇ ਚੜ੍ਹ ਗਿਆ। ਸੱਜੇ ਵਾਲੇ ਪਾਸੇ ਸਾਰੀ ਮਲੇਰਕੋਟਲੇ ਨੂੰ ਜਾਂਦੀ ਰੋਡ ਤੇ ਮੇਰੇ ਖੱਬੇ ਆਪਾਂ ਜਾਣਾ ਹੁਣ ਖੱਬੇ, ਇਹ ਜਾਂਦੀ ਆ ਜੀਐਨਈ ਵੱਲ। ਚੱਲਦੇ ਆ ਆਪਾਂ ਵਾਪਸੀ। ਲੋ ਜੀ, ਆਪਾਂ ਫੇਰ ਅੱਠਵਾਂ ਗੇਅਰ ਪਾਉਣ ਲੱਗੇ ਹਾਂ ਤੇ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਮਿਲਾਂਗੇ ਕੱਲ ਨਵੀਂ ਵੀਡੀਓ ਦੇ ਵਿੱਚ। ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ, ਮਿਲਦੇ ਹਾਂ ਕੱਲ।